ਸਰਕਾਰੀ ਮਾਡਲ ਸੈਕੰਡਰੀ ਸਕੂਲ ਲੜਕਿਆਂ ਅਤੇ ਡਾਕਟਰ ਅਮਰਜੀਤ ਨਰੂਲੇ ਦੇ ਹਸਪਤਾਲ ਦੇ ਨੇੜੇ ਅੰਡਰਬ੍ਰਿਜ ਦੇ ਰਸਤੇ ਦੇ ਬਾਹਰ ਨਿਕਲਦਿਆਂ ਹੀ ਅੱਜ ਇੱਕ ਦੁਰਘਟਨਾ ਹੋ ਗਈ। ਤੁਸੀਂ ਵੇਖ ਰਹੇ ਹੋ ਕਿਸ ਤਰ੍ਹਾਂ ਲੋਕ ਮੌਕੇ ਤੇ ਇਕੱਠੇ ਹੋ ਗਏ। ਲੋਕਾਂ ਦਾ ਕਹਿਣਾ ਹੈ ਵੀ ਓਵਰਲੋਡ ਟਰੱਕ ਸਪੈਸ਼ਲ ਲੈ ਕੇ ਇੱਥੋਂ ਨਿਕਲਦੇ ਹਨ ਅਤੇ ਇੱਥੇ ਦੁਰਘਟਨਾਵਾਂ ਕਰਦੇ ਹਨ। ਅਜਿਹੀ ਇੱਕ ਘਟਨਾ ਵਾਪਰੀ ਹੈ ਜਿਸ ਵਿੱਚ ਦੋ ਐਕਟੀਵਾ ਚਾਲਕ ਗੰਭੀਰ ਜ਼ਖਮੀ ਹੋ ਗਏ। ਉਹਨਾਂ ਨੂੰ ਸਥਾਨਕ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਇਲਾਜ ਲਈ ਭੇਜਿਆ ਗਿਆ ਹੈ। ਲੋਕਾਂ ਨੇ ਦੋਸ਼ ਲਾਇਆ ਕਿ ਪੁਲਿਸ ਨੂੰ ਜਾਣਕਾਰੀ ਦੇਣ ਤੋਂ ਬਾਅਦ ਇੱਕ ਘੰਟਾ ਪੁਲਿਸ ਉੱਥੇ ਨਹੀਂ ਪੁੱਜੀ, ਜਿਸ ਵਜੋਂ ਲੋਕਾਂ ਵੱਲੋਂ ਉੱਥੇ ਧਰਨਾ ਲਗਾ ਦਿੱਤਾ ਗਿਆ ਹੈ। ਧਰਨਾ ਲੱਗਣ ਤੋਂ ਬਾਅਦ ਏਐਸਆਈ ਮਲਕੀਤ ਸਿੰਘ ਮੌਕੇ ਤੇ ਪੁੱਜੇ, ਜਿੱਥੇ ਲੋਕਾਂ ਦੇ ਉਹਨਾਂ ਨੇ ਬਿਆਨ ਦਰਜ ਕੀਤੇ ਅਤੇ ਟਰੱਕ ਚਾਲਕ ਨਾਲ ਦੇ ਬਿਆਨ ਦਰਜ ਕੀਤੇ ਅਤੇ ਟਰੱਕ ਅਤੇ ਟਰੱਕ ਚਾਲਕ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਅਤੇ ਥਾਣਾ ਸਿਟੀ ਫਾਜ਼ਿਲਕਾ ਲਿਜਾਇਆ ਜਾ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਟਰੱਕਾਂ ਦਾ ਇਹ ਰੂਟ ਨਹੀਂ ਹੈ। ਅੱਗੇ ਵੀ ਕਈ ਵਾਰ ਕਿਹਾ ਗਿਆ ਹੈ, ਪਰ ਇੱਥੇ ਧਿਆਨ ਨਹੀਂ ਦਿੱਤਾ ਜਾਂਦਾ। ਅੱਗੇ ਵੀ ਇਸ ਰੂਟ ਤੇ ਕਈ ਜਾਨਾਂ ਗਈਆਂ ਹਨ, ਪਰ ਪ੍ਰਸ਼ਾਸਨ ਮੂਕ ਦਰਸ਼ਕ ਬਣ ਕੇ ਇਹ ਤਮਾਸ਼ਾ ਵੇਖ ਰਿਹਾ ਹੈ। ਇੱਥੇ ਉਹਨਾਂ ਦਾ ਕਹਿਣਾ ਹੈ ਡੀਐਸਪੀ ਫਾਜ਼ਿਲਕਾ, ਐਸਐਸਪੀ ਫਾਜ਼ਿਲਕਾ, ਮਾਨਯੋਗ ਜੱਜ ਸਾਹਿਬ ਅਤੇ ਡੀਸੀ ਸਾਹਿਬ ਦੇ ਘਰ ਦਾ ਰਸਤਾ ਵੀ ਇਹ ਹੈ, ਪਰ ਫਿਰ ਵੀ ਇੱਥੇ ਭਾਰੀ ਟ੍ਰੈਫਿਕ ਚੱਲਦਾ ਹੈ ਅਤੇ ਪ੍ਰਸ਼ਾਸਨ ਧਿਆਨ ਨਹੀਂ ਦਿੰਦਾ। ਇੱਥੇ ਦੋ ਸਕੂਲ ਵੀ ਮੌਜੂਦ ਹਨ, ਬੀਡੀਓ ਦਫ਼ਤਰ ਵੀ ਮੌਜੂਦ ਹੈ, ਪਰ ਇਹ ਇਹਨਾਂ ਦਾ ਰੂਟ ਨਹੀਂ ਹੈ। ਇਸ ਦੇ ਬਾਵਜੂਦ ਇੱਥੇ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਹਨ ਅਤੇ ਇਸ ਘਟਨਾਵਾਂ ਲਈ ਜ਼ਿੰਮੇਵਾਰ ਕੌਣ ਹੈ, ਇਹ ਵੱਡਾ ਸਵਾਲੀਆ ਨਿਸ਼ਾਨ ਖੜਾ ਹੁੰਦਾ ਹੈ। ਮੌਕੇ ਤੇ ਤੁਸੀਂ ਵੇਖੋ ਵੀ ਕਿਸ ਤਰ੍ਹਾਂ ਟਰੱਕ ਚਾਲਕ ਟਰੱਕ ਲੈ ਕੇ ਜਾ ਰਿਹਾ ਸੀ ਅਤੇ ਪੁਲਿਸ ਵੱਲੋਂ ਇਸ ਨੂੰ ਰਸਤੇ 'ਚੋਂ ਮੁੜਾਇਆ ਗਿਆ ਅਤੇ ਲੋਕਾਂ ਦਾ ਕਹਿਣਾ ਹੈ ਵੀ ਇਹ ਟਰੱਕ ਉੱਥੋਂ ਵਾਪਸ ਮੋੜ ਕੇ ਲਿਆਇਆ ਅਤੇ ਕਹਿੰਦਾ ਹੈ ਵੀ ਅੱਗੇ ਰੇਲਵੇ ਦਾ ਰਸਤਾ ਹੈ, ਉੱਥੇ ਮੁਸ਼ਕਲ ਹੋ ਜਾਵੇਗੀ, ਇੱਥੇ ਲਿਆਵਾਂਗਾ ਤਾਂ ਲੋਕਲ ਜਾਨ ਵੀ ਛੁਡਾ ਲਵਾਂਗਾ। ਅਤੇ ਲੋਕਾਂ ਨੇ ਕੀ ਮੰਗ ਕੀਤੀ ਅਤੇ ਡੀਐਸਪੀ ਫਾਜ਼ਿਲਕਾ ਤਰਸੇਮ ਮਸੀਹ ਨੇ ਕੀ ਬਿਆਨ ਦਿੱਤਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਨਾਲੇ ਇਹ ਰੂਟ ਬੰਦ ਕਰਾਓ, ਇਹਦਾ ਰੂਟ ਹੀ ਹੈ ਨਹੀਂ, ਇਹ ਸਕੂਲ ਹੈਗਾ, ਇੰਨੀ ਤੇਜ਼ ਚਲਾਉਂਦੇ ਨੇ।
ਹੁਣ ਕੀ ਮੰਗ ਕਰਦੇ ਹੋ?
ਮੰਗੀ ਕਹਿੰਦਾ ਵੀ ਇਹ ਇੱਕ ਰਸਤਾ ਬੰਦ ਕਰੋ ਇਹਨਾਂ ਵਾਸਤੇ। ਮੇਨ ਤੇ ਸਾਡਾ ਹੈਗਾ, ਨਾਲੇ ਜੋ ਹੋਇਆ ਸਾਡਾ ਉਹ ਨੁਕਸਾਨ।
ਇਸ ਘਟਨਾ ਨੂੰ ਲੈ ਕੇ।
ਕੀ ਹੈ ਵੀ 2017 ਤੋਂ ਪਹਿਲਾਂ ਜਦੋਂ ਇਹ ਅੰਡਰਪਾਸ ਨਹੀਂ ਹੁੰਦਾ ਸੀ, ਇਹ ਟਰੱਕਾਂ ਦਾ ਰੂਟ ਜਿਹੜਾ ਹੈਗਾ ਸੀ ਬਿਜਲੀ ਘਰ ਤੋਂ ਸੀ ਤੇ ਅੱਜ ਵੀ ਜਿਹੜਾ ਇਹਦਾ ਰੂਟ ਹੈ ਟਰੱਕਾਂ ਦਾ ਬਿਜਲੀ ਘਰ ਤੋਂ ਰੂਟ ਹੈਗਾ ਹੈ। ਇਹ ਰੂਟ ਇਹਨਾਂ ਨੇ ਚੇਂਜ ਕਰ ਲਏ, ਇਲੀਗਲ ਰਸਤੇ ਤੋਂ ਆ ਰਹੇ ਨੇ। ਇਹਨਾਂ ਇਹ ਰੂਟ ਹੀ ਨਹੀਂ ਹੈਗਾ। ਜਦੋਂ ਦਾ ਅੰਡਰਪਾਸ ਬਣਿਆ, ਉਸ ਤੋਂ ਪਹਿਲਾਂ ਇਹ ਰੂਟ ਲੈ ਲਿਆ। ਇਹ ਰੂਟ ਪਾਸ ਨਹੀਂ ਹੈਗਾ ਕਾਗਜ਼ਾਂ ਦੇ ਵਿੱਚ। ਇਹਨਾਂ ਦੇ ਟਰੱਕਾਂ ਦੇ ਇੱਧਰ ਆਉਣ ਤੋਂ ਪਹਿਲਾਂ ਵੀ ਦੋ ਘਟਨਾ ਹੋ ਚੁੱਕੀਆਂ ਨੇ। ਸਾਡੇ ਇੱਕ ਵਕੀਲ ਸਾਹਿਬ ਸੀ ਵਿਜੇ ਸ਼ਰਮਾ ਜੀ, ਉਹਨਾਂ ਦੀ ਡੈਥ ਹੋ ਗਈ। ਇੱਕ ਭਈਆ ਦਾ, ਗਰੀਬ ਭਈਆ ਦਾ ਬੇਟਾ ਸੀ, ਉਹਦੀ ਵੀ ਡੈਥ ਹੋ ਗਈ। ਅਸੀਂ ਕਈ ਵਾਰੀ ਯੂਨੀਅਨ ਨਾਲ ਵੀ ਮੀਟਿੰਗ ਕੀਤੀ ਹੈ ਇਸ ਪਰ, ਇਹਨਾਂ ਤੇ ਕੋਈ ਅਸਰ ਹੈ ਹੀ ਨਹੀਂ। ਇਹਨਾਂ ਨੂੰ ਇੱਕ ਵਾਰੀ ਸਮਝਾ ਦਈਏ, ਇਹ ਫਿਰ 15-20 ਦਿਨਾਂ ਵਿੱਚ ਜਦੋਂ ਇਹਨਾਂ ਦਾ ਸਪੈਸ਼ਲ ਲੱਗਦੀ ਹੈ, ਇਹ ਦੁਬਾਰਾ ਉਹ ਸਪੀਡ ਨਾਲ ਆ।
ਤੁਹਾਡੇ ਲਈ ਇਹਨਾਂ ਲਈ ਕੋਈ ਲੀਗਲ ਐਕਸ਼ਨ ਲਿੱਤਾ ਗਿਆ ਅੱਗੇ?
ਅੱਗੇ ਜੀ ਅਸੀਂ ਰਿਕੁਐਸਟ ਕਰਦੇ ਰਹੇ ਹਾਂ। ਪ੍ਰਧਾਨ ਜੀ ਜਿਹੜੇ ਪਹਿਲਾਂ ਪੰਮਾ ਮਹਿਰੜ ਸੀ, ਉਹਨਾਂ ਨੂੰ ਰਿਕੁਐਸਟ ਕੀਤੀ ਸੀ।
ਹੁਣ ਪ੍ਰਿੰਸ ਖੇੜਾ ਜੀ ਨੂੰ ਰਿਕਵੈਸਟ ਕੀਤੀ ਗਈ ਹੈ।
ਮੰਨ ਲਓ ਉਹ ਇਸ ਤੋਂ ਬਾਬਤ ਨਹੀਂ ਕਰਦੇ ਤਾਂ ਤੁਹਾਡਾ ਕੀ ਐਕਸ਼ਨ ਹੋਏਗਾ ਅਗਲਾ?
ਅਸੀਂ ਬਿਲਕੁਲ ਜੀ, ਜੇ ਕੋਈ ਕਾਰਵਾਈ ਨਾ ਹੋਈ, ਜੇ ਰੂਟ ਨਾ ਇਹਨਾਂ ਨੂੰ ਨਾ ਬਦਲਿਆ ਤੇ ਅਸੀਂ ਜਾਮ ਵੀ ਲਾਵਾਂਗੇ ਸਾਰੇ ਮਹੱਲੇ ਨੇ। ਮਹੱਲੇ ਦੇ ਗਰੁੱਪ 'ਚ ਅਸੀਂ ਪਾਤਾ ਹੈ, ਸ਼ਾਮ ਨੂੰ ਅਸੀਂ ਇਹਦੀ ਮੀਟਿੰਗ ਰੱਖ ਰਹੇ ਹਾਂ ਸਭ ਤੋਂ ਜ਼ਰੂਰੀ ਤਾਂ ਇਹ ਸੀਗਾ ਵੀ ਇਹਨੂੰ ਅੰਡਰਪਾਸ ਦੀ ਪੁਲੀ ਬਣਾਉਣਾ ਚਾਹੁੰਦੇ ਹਾਂ।
ਜੀ।
ਜਦੋਂ ਇਹ ਅੰਡਰਪਾਸ ਬਣਿਆ ਸੀ, ਮੈਂ ਉਦੋਂ ਵੀ ਮੰਗ ਕੀਤੀ ਸੀ ਵੀ ਇਹ ਰੂਟ ਜਿਹੜਾ ਰਿਹਾਇਸ਼ੀ ਇਲਾਕੇ ਚਲਾ ਜਾਏਗਾ, ਪਰ ਉਹ ਸਾਡਾ ਇੱਕ ਪੁਲ ਤਾਂ ਪਾਸ ਹੋ ਗਿਆ ਸੀ ਪਰਲਾ, ਇਹ ਪੁਲ ਪਾਸ ਨਹੀਂ ਹੋਇਆ ਸੀ, ਜਿਹਦੇ ਕਾਰਨ ਇਹ ਟਰੱਕ ਇੱਧਰ ਆਉਣੇ ਸ਼ੁਰੂ ਹੋ ਗਏ ਨੇ।
ਜੀ ਜੀ। ਮੈਂ ਕੀ ਰੌਲਾ ਆਇਆ ਜੀ?
ਰੌਲਾ ਜੀ, ਇਹ ਟਰੱਕ ਵਾਲੇ ਨੇ ਪਹਿਲਾਂ ਜੀ, ਮੇਰਾ ਦੋਸਤ ਹੈ ਰੂਬੀ ਕਾਟਪਾਲ, ਰੂਬੀ ਕਾਟਪਾਲ ਮੇਰਾ ਦੋਸਤ ਹੈ ਜੀ, ਉਹਦੇ ਮਦਰ ਤੇ ਫਾਦਰ ਚੱਲੇ ਸੀ, ਉਹਦੇ ਵਿੱਚ ਮਾਰੀ ਜੀ। ਮੈਂ ਭਜਾ ਕੇ ਗੱਡੀ ਉਹਨਾਂ ਨੂੰ ਚੱਕਣ ਗਿਆ ਜੀ, ਇਹਨੇ ਬੈਕ ਕਰਕੇ ਵਿੱਚ ਮਾਰੀ ਤੇ ਉਹਨੂੰ ਜਦੋਂ ਪੁੱਛਿਆ ਗਿਆ, ਕਹਿੰਦਾ ਵੀ ਅੱਗੇ ਤਾਂ ਰੇਲਵੇ ਦੇ ਏਰੀਆ ਤੇ ਮੈਂ ਸਿਟੀ 'ਚ ਲੈ ਕੇ ਤੇ ਬੈਕ ਜਾਣ ਕੇ ਕੀਤੀ ਜੀ ਗੱਡੀ। ਤੇ ਉਹਨਾਂ ਨੂੰ ਇੱਕ ਵਾਰੀ ਪੁਲਿਸ ਆਈ ਹੈ ਜੀ, ਲੇਕਿਨ ਘੰਟੇ ਡੇਢ ਬਾਅਦ ਪਹੁੰਚੀ ਹੈ ਇੱਥੇ ਤੇ ਹੁਣ ਫੜਿਆ। ਦੇਖੋ ਕੀ ਕਾਰਵਾਈ ਕਰਦੇ ਨੇ, ਕੀ ਨਹੀਂ ਕਾਰਵਾਈ ਕਰਦੇ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਸਰ ਨਾਲ ਪਹਿਲੇ ਤੇ ਇਹ ਜੀ, ਇਹ ਜਾਨ ਮਾਲ ਨਾਲ ਖੇਡਦਾ ਜੀ, ਇੰਨੀ ਤੇਜ਼ ਗੱਡੀਆਂ ਭਜਾਉਂਦੇ ਨੇ ਰੂਟ ਤੇ, ਆਦੇ ਦੋ ਰੂਟ ਵਧਾਉਣ ਕਰਕੇ ਜੀ। ਅੱਗੇ ਵੀ ਚੌਂਕ ਤੇ ਤਿੰਨ ਚਾਰ ਐਕਸੀਡੈਂਟ ਕਰਤੇ, ਮੌਤਾਂ ਹੋ ਚੁੱਕੀਆਂ ਨੇ। ਬੜੀਆਂ ਮੰਗ ਪੱਤਰ ਡੀਸੀ ਸਾਹਿਬ ਨੂੰ ਅਤੇ ਪ੍ਰਸ਼ਾਸਨ ਨੂੰ ਦਿੱਤੀਆਂ ਨੇ ਤੇ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਇਹ ਤਾਂ ਚਲੋ ਮੇਰੇ ਬੱਚੇ ਤੱਕ ਮੈਨੂੰ ਬੰਦੇ ਨੇ ਕਿਸੇ ਨੇ ਖਿੱਚ ਲਿਆ, ਨਹੀਂ ਤਾਂ ਮੇਰੀ ਅੱਜ ਲੱਤ ਟੁੱਟ ਜਾਣੀ ਸੀ ਜੀ।
ਹੁਣ ਕੀ ਮੰਗ ਕਰਦੇ ਹੋ ਇਹਦੇ ਖਿਲਾਫ?
ਮੰਗ ਤਾਂ ਇਹ ਜੀ ਬੰਦੀ ਕਾਰਵਾਈ ਕੀਤੀ ਜਾਵੇ। ਪਹਿਲੀ ਗੱਲ ਤਾਂ ਡਰਾਈਵਰ ਕੋਲ ਜੋ ਸੁਣਨ ਚ ਆ ਰਿਹਾ, ਮੈਨੂੰ ਪਤਾ ਨਹੀਂ ਜੀ, ਨਾ ਕਾਗਜ਼ ਪੱਤਰ ਪੂਰੇ ਨੇ, ਨਾ ਹੀ ਉਹ ਚੱਪਲਾਂ ਪਾ ਕੇ ਗੱਡੀ ਚਲਾ ਰਿਹਾ ਸੀ ਇਹ ਬੰਦਾ ਉਹ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਰੋਮੀਲ ਸਚਦੇਵਾ ਹੈ।
ਅੱਜ ਲੋਕਾਂ ਨੇ ਜਾਮ ਲਾਇਆ ਜੀ ਅੰਡਰਬ੍ਰਿਜ ਦੇ ਬਾਹਰ, ਕੀ ਕਾਰਨ ਹੈ ਜੀ?
ਇੱਥੇ ਸਪੈਸ਼ਲ ਲੱਗੀ ਆ, ਟਰੱਕ ਆ ਰਹੇ ਆ, ਟਰੱਕਾਂ ਦੇ ਕਿਤੇ ਅੱਗੇ ਗਏ ਆ, ਉਹ ਮਗਰ ਕਿਤੇ ਉਹਨੇ ਬੈਕ ਕੀਤੀ ਹੈ ਤੇ ਇੱਕ ਐਕਟਿਵਾ ਵਾ, ਐਕਟਿਵਾ ਤੇ ਆ ਰਹੇ ਸੀ, ਉਹਨਾਂ ਦਾ ਕੋਈ ਮਗਰ ਉਹਨੇ ਵੇਖਿਆ ਨਹੀਂ ਆ, ਟਰੱਕ ਟਰੱਕ ਤੇ ਚੜ੍ਹ ਗਿਆ ਟਰੱਕ, ਉਹਦੇ ਕਰਕੇ ਉਹ ਹਸਪੀਟਲ ਲੈ ਗਏ ਨੇ, ਦਾਖਲ ਕਰਾਤੇ ਆ। ਟਰੱਕ ਅਸੀਂ ਲੈ ਚੱਲੇ, ਨਾਲ ਡਰਾਈਵਰ ਲੈ ਚੱਲੇ ਆ, ਜੋ ਬਣਦੀ ਇਹਦੀ ਕਾਰਵਾਈ ਉਹ ਅਸੀਂ ਕਰਦੇ ਨੇ।
ਲੋਕਾਂ ਵੱਲੋਂ ਕਿਹਾ ਜਾ ਰਿਹਾ ਵੀ ਸਕੂਲ ਵੀ ਹੈਗੇ ਨੇ ਤੇ ਗੱਡੀਆਂ ਬੜੀਆਂ ਤੇਜ਼ ਆਉਂਦੀਆਂ, ਯਾਰ ਰੂਟ ਇਹਨਾਂ ਦੇ ਨਹੀਂ ਹੈਗੇ, ਬੰਦ ਕਰਾਏ ਜਾਣ, ਉਹਨੂੰ ਕਿਵੇਂ ਵੇਖਦੇ ਹੋ ਜੀ?
ਇਹ ਸਕੂਲ ਤੋਂ ਪਹਿਲੋਂ ਵੀ ਇਹਦੇ ਪਹਿਲੋਂ ਵੀ ਮੈਂ ਕਿਹਾ ਇੱਧਰੋਂ ਦੀ ਸਪੈਸ਼ਲ ਭਰਦੇ ਹੋਣਗੇ। ਇਹ ਤਾਂ ਹੁਣ ਕਮੇਟੀ ਘਰ ਵਾਲਿਆਂ ਨੂੰ ਕਹੋ, ਅਸੀਂ ਜਿੱਦਾਂ ਕਹਿਣਗੇ ਅਸੀਂ ਉਹਦੇ ਮੁਤਾਬਕ ਜਿਹੜਾ ਰੂਟ ਬਣਦਾ ਉਹਨਾਂ ਪਾ ਦਾਂਗੇ।
ਇਹ ਕਿਹਾ ਜਾ ਰਿਹਾ ਵੀ ਗੱਡੀ ਦੇ ਨੰਬਰ ਵੀ ਨਹੀਂ ਲਿਖਿਆ ਤੇ ਉਹਨਾਂ ਕੋਲ ਲਾਇਸੈਂਸ ਵੀ ਨਹੀਂ ਹੈਗਾ ਜੀ।
ਵੇਖ ਲੈਂਦੇ ਜੀ, ਚੈੱਕ ਕਰਦੇ ਜੀ, ਡਰਾਈਵਰ ਨੂੰ ਉੱਥੇ ਲੈ ਕੇ ਜਾਂਦੇ ਆ। ਡਰਾਈਵਰ ਦਾ ਉਹਨੂੰ ਜੇ ਭੱਜ ਗਿਆ ਹੋਇਆ ਤੇ ਤਾਂ ਉਹਨੂੰ ਲੈ ਕੇ ਉਹਨੇ ਆ ਜੀ, ਉਹਨੂੰ ਵੇਖ ਲੈਂਦੇ ਵੀ ਜੇ ਨਾ ਉਹਦੇ ਕੋਲ ਹੋਇਆ ਤਾਂ ਉਹਦੀ ਕਾਰਵਾਈ, ਡਰਾਈਵਰ ਦਾ ਨੰਬਰ ਨਹੀਂ ਲਿਖਿਆ।
Thank you sir. ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।